Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਬਾਅਦ 90 ਸੀਟਾਂ ਦੇ ਉੱਤੇ ਕਾਊਂਟਿੰਗ ਲਗਾਤਾਰ ਜਾਰੀ ਹੈ। ਰੁਝਾਨਾਂ ਦੇ ਵਿੱਚ, ਸ਼ੁਰੂਆਤੀ ਰੁਝਾਨਾਂ ਦੇ ਵਿੱਚ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਦਾ ਗੱਠਜੋੜ ਬਹੁਮਤ ਬਣਾਉਂਦਾ ਹੋਇਆ ਦਿਖ ਰਿਹਾ। ਇਹਦੇ ਵਿੱਚ ਵੱਡੀ ਖਬਰ ਇਹ ਆਈ ਹੈ ਕਿ BJP ਦੇ ਸੂਬਾ ਪ੍ਰਧਾਨ ਅਰਵਿੰਦ ਰੈਣਾ ਹਾਰ ਗਏ ਨੇ। ਮਹਿਬੂਬਾ ਮੁਫਤੀ ਦੀ ਬੇਟੀ ਦੀ ਵੀ ਹਾਰ ਹੋਈ ਹੈ। ਜੰਮੂ ਕਸ਼ਮੀਰ ਵਿਧਾਨ ਸਭਾ ਦੇ ਰੁਝਾਨਾਂ ਦੀ ਗੱਲ ਕਰੀਏ ਤਾਂ ਨੈਸ਼ਨਲ ਕਾਨਫਰੰਸ ਅਤੇ ਕਾਂਗਰਸ ਦੇ ਗੱਠਜੋੜ ਨੂੰ 51 ਸੀਟਾਂ ਦਾ ਬਹੁਮਤ ਦਾ ਅੰਕੜਾ ਮਿਲਦਾ ਹੋਇਆ ਦਿਖਾਈ ਦੇ ਰਿਹਾ ਹੈ। BJP 26 ਸੀਟਾਂ ਅਤੇ PDP 4 ਸੀਟਾਂ ਤੇ ਅੱਗੇ ਜਾਂਦੀ ਹੋਈ ਦਿਖਾਈ ਦੇ ਰਹੀ ਹੈ। ਆਜ਼ਾਦ ਉਮੀਦਵਾਰਾਂ ਦੀ ਗੱਲ ਕਰੀਏ, ਆਜ਼ਾਦ ਤੇ ਛੋਟੀਆਂ ਪਾਰਟੀਆਂ ਦੇ ਉਮੀਦਵਾਰ 9 ਸੀਟਾਂ ਤੇ ਅੱਗੇ ਦਿਖਾਈ ਦੇ ਰਹੇ ਨੇ। 90 ਸੀਟਾਂ ਵਾਲੀ ਵਿਧਾਨ ਸਭਾ ਦੇ ਵਿੱਚ ਜਿਹੜਾ ਹੈ ਉਹ 46 ਸੀਟਾਂ ਦਾ ਬਹੁਮਤ ਦਾ ਅੰਕੜਾ ਹੈ, ਜਿਸ ਦੇ ਵਿੱਚ PDP ਤੇ ਕਾਂਗਰਸ ਸਾਫ਼ ਤੌਰ ਦੇ ਉੱਤੇ ਬਹੁਮਤ ਬਣਾਉਂਦੀ ਹੋਈ ਦਿਖਾਈ ਦੇ ਰਹੀ ਹੈ। 51 ਸੀਟਾਂ ਜਿਹੜੀਆਂ ਨੇ ਉਹ ਇਹਨਾਂ ਦੋਨਾਂ ਪਾਰਟੀਆਂ ਦੇ ਗੱਠਜੋੜ ਨੂੰ ਜਾਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲਾ ਦੀ ਸੀਟ ਦੀ ਗੱਲ ਕਰੀਏ ਤਾਂ ਉਹ 2 ਸੀਟਾਂ ਤੇ ਚੋਣ ਲੜੇ ਸਨ। ਬੜਗਾਮ ਸੀਟ ਤੋਂ ਉਹਨਾਂ ਨੂੰ ਜਿੱਤ ਮਿਲੀ ਹੈ। ਗਾਂਦਰਬਲ ਸੀਟ ਤੋਂ ਉਮਰ ਅਬਦੁੱਲਾ ਅੱਗੇ ਚੱਲ ਰਹੇ ਨੇ। ਮਹਿਬੂਬਾ ਮੁਫਤੀ ਦੀ ਬੇਟੀ ਇਲਤਜ਼ਾ ਮੁਫਤੀ ਜਿਹੜੀ ਹੈ ਉਹ ਪਿੱਛੇ ਚੱਲ ਰਹੀ ਹੈ। ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਲੋਕਾਂ ਦੇ ਫੈਸਲੇ ਨੂੰ ਉਹ ਸਵੀਕਾਰ ਕਰਦੇ ਨੇ। ਇਸ ਵਿਚਾਲੇ ਵੱਡੀ ਖਬਰ ਇਹ ਹੈ ਕਿ BJP ਦੇ ਜੰਮੂ ਕਸ਼ਮੀਰ BJP ਪ੍ਰਧਾਨ ਅਰਵਿੰਦ ਰੈਣਾ ਨੇ ਜਿਹੜੇ ਉਹ ਹਾਰ ਗਏ ਨੇ। ਤੁਹਾਨੂੰ ਦੱਸ ਦਈਏ, ਜੰਮੂ ਕਸ਼ਮੀਰ ਦੇ ਵਿੱਚ 18 ਸਤੰਬਰ ਤੋਂ ਲੈ ਕੇ 1 ਅਕਤੂਬਰ ਤੱਕ ਤਿੰਨ ਪੜਾਅ ਦੇ ਵਿੱਚ ਚੋਣਾਂ ਹੋਈਆਂ ਸਨ ਅਤੇ 63.88% ਕੁੱਲ VOTING ਹੋਈ ਸੀ। 10 ਸਾਲ ਪਹਿਲਾਂ ਜਿਹੜੇ ਆ ਚੋਣਾਂ ਹੋਈਆਂ ਸਨ ਜੰਮੂ ਕਸ਼ਮੀਰ ਦੇ ਵਿੱਚ 2014 ਦੇ ਵਿੱਚ, ਉਹਦੇ ਵਿੱਚ 65% VOTING ਹੋਈ ਸੀ। ਇਸ ਵਾਰ 1.12% VOTING ਘੱਟ ਹੋਈ ਹੈ। ਹੁਣ ਤੁਹਾਨੂੰ ਇੱਕ ਇੱਕ ਕਰਕੇ ਸੀਟਾਂ ਦੀ ਵੇਰਵਾ ਦੱਸ ਦਿੰਦੇ ਹਾਂ ਕਿ ਕਿਹੜੀ ਸੀਟ ਤੋਂ ਕਿਹੜੀ ਪਾਰਟੀ ਦੇ ਉਮੀਦਵਾਰ ਨੇ ਜਿੱਤ ਹਾਸਲ ਕੀਤੀ ਹੈ। ਸਭ ਤੋਂ ਪਹਿਲਾਂ ਉਮਰ ਅਬਦੁੱਲਾ ਦੀ ਗੱਲ ਕਰਦੇ ਹਾਂ। ਉਮਰ ਅਬਦੁੱਲਾ ਬੜਗਾਮ ਸੀਟ ਤੋਂ ਜਿੱਤ ਚੁੱਕੇ ਨੇ। ਉਹਨਾਂ ਨੇ PDP candidate ਅਗਾ ਮੁੰਤਜ਼ਿਰ ਨੂੰ ਹਰਾਇਆ ਹੈ। ਨੈਸ਼ਨਲ ਕਾਨਫਰੰਸ ਦੀ ਸ਼ਕੀਨਾ ਇਤੂ ਨੇ DH ਪੋਰਾ ਵਿਧਾਨ ਸਭਾ ਸੀਟ ਤੋਂ ਜਿੱਤ ਦਰਜ ਕੀਤੀ ਹੈ। ਉਧਰ ਕੰਗਨ ਵਿਧਾਨ ਸਭਾ ਸੀਟ ਦੀ ਗੱਲ ਕਰੀਏ ਤਾਂ ਨੈਸ਼ਨਲ ਕਾਨਫਰੰਸ ਦੇ ਮੇਹਰ ਅਲੀ ਚੋਣਾਂ ਜਿੱਤ ਚੁੱਕੇ ਨੇ। ਕੁਪਵਾੜਾ ਸੀਟ ਦੀ ਗੱਲ ਕਰੀਏ ਤਾਂ ਲੋਬਲ ਸੀਟ ਤੋਂ ਨੈਸ਼ਨਲ ਕਾਨਫਰੰਸ ਦੇ ਕੈਸਰ ਜਮਸ਼ੇਦ ਲੋਨ ਇਹ ਚੋਣ ਜਿੱਤ ਚੁੱਕੇ ਨੇ। ਤੁਹਾਨੂੰ ਦੱਸ ਦਈਏ, ਰੁਝਾਨਾਂ ਦੇ ਵਿੱਚ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਦਾ ਗੱਠਜੋੜ ਅੱਗੇ ਚੱਲ ਰਿਹਾ ਹੈ। ਨੈਸ਼ਨਲ ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ ਜਾਂ ਉਹਨਾਂ ਦੇ ਜਿਹੜੇ ਸਮਰਥਕ ਨੇ, ਉਹਨਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਜਿੱਤ ਦਾ ਜਸ਼ਨ ਵੀ ਮਨਾਇਆ ਜਾ ਰਿਹਾ ਹੈ। ਉਧਰ ਨੈਸ਼ਨਲ ਕਾਨਫਰੰਸ ਦੇ ਫਾਰੂਕ ਅਬਦੁੱਲਾ ਦੀ ਖੁਸ਼ੀ ਦੇ ਵਿੱਚ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਸ਼੍ਰੀਨਗਰ ਦੇ ਵਿੱਚ ਸਮਰਥਕ ਹੈ ਜਿਹੜੇ ਉਹ ਢੋਲ ਦੇ ਡਗੇ ਤੇ ਨੱਚਦੇ ਹੋਏ ਵੀ ਨਜ਼ਰ ਆਏ ਨੇ। ਅਨੰਤਨਾਗ ਦੀ ਪਹਿਲਗਾਮ ਸੀਟ ਤੋਂ ਨੈਸ਼ਨਲ ਕਾਨਫਰੰਸ ਦੇ ਅਲਤਾਫ ਕੁੱਲੂ ਨੇ ਜਿੱਤ ਹਾਸਲ ਕੀਤੀ ਹੈ। ਉਧਮਪੁਰ ਈਸਟ ਦੀ ਗੱਲ ਕਰੀਏ ਤਾਂ BJP ਦੇ RS Pathania ਇਹ ਚੋਣ ਜਿੱਤ ਚੁੱਕੇ ਨੇ, ਇਹ ਸੀਟ ਜਿੱਤ ਚੁੱਕੇ ਨੇ। ਪਟਨ ਵਿਧਾਨ ਸਭਾ ਸੀਟ ਤੋਂ ਨੈਸ਼ਨਲ ਕਾਨਫਰੰਸ ਦੇ ਰਿਆਜ਼ ਬੀਦਰ ਚੋਣ ਜਿੱਤੇ ਨੇ। ਚਾਨਪੋਰਾ ਸੀਟ ਤੋਂ ਨੈਸ਼ਨਲ ਕਾਨਫਰੰਸ ਦੇ ਮੁਸ਼ਤਾਕ ਗੁਰੂ ਚੋਣ ਜਿੱਤ ਚੁੱਕੇ ਨੇ। ਜੰਮੂ ਨਾਰਥ ਸੀਟ ਤੋਂ BJP ਦੇ ਸ਼ਾਮ ਲਾਲ ਸ਼ਰਮਾ ਚੋਣਾਂ ਜਿੱਤੇ ਨੇ। ਨੈਸ਼ਨਲ ਕਾਨਫਰੰਸ ਦੇ ਸੁਰਿੰਦਰ ਚੌਧਰੀ ਨੇ ਨੌਸ਼ਹਿਰਾ ਸੀਟ ਤੋਂ BJP ਦੇ ਰਵਿੰਦਰ ਰੈਣਾ ਨੂੰ ਹਰਾ ਦਿੱਤਾ ਹੈ। ਨੈਸ਼ਨਲ ਕਾਨਫਰੰਸ ਦੇ ਸੁਰਿੰਦਰ ਚੌਧਰੀ ਜਿੱਤੇ ਨੇ ਨੌਸ਼ਹਿਰਾ ਸੀਟ ਤੋਂ, ਜਦਕਿ BJP ਦੇ ਰਵਿੰਦਰ ਰੈਣਾ ਦੀ ਹਾਰ ਹੋਈ ਹੈ। ਕੁਪਵਾੜਾ ਸੀਟ ਦੀ ਗੱਲ ਕਰੀਏ ਤਾਂ PDP ਦੇ ਕੈਂਡੀਡੇਟ ਮੁਹੰਮਦ ਫਿਆਜ਼ ਮੀਰ ਇਹ ਚੋਣ ਜਿੱਤ ਚੁੱਕੇ ਨੇ। ਲਾਲ ਚੌਂਕ ਤੋਂ ਨੈਸ਼ਨਲ ਕਾਨਫਰੰਸ ਦੇ ਅਹਿਸਾਨ ਪ੍ਰਦੇਸ਼ ਚੋਣ ਜਿੱਤੇ ਨੇ। ਨੈਸ਼ਨਲ ਕਾਨਫਰੰਸ ਦੀ ਸ਼ਮੀਮਾ ਫਿਰਦੌਸਾ ਹੱਬਾ ਕਦਲ ਸੀ ਜਿਹੜੀ ਹੈ ਉਹ ਚੋਣ ਜਿੱਤ ਚੁੱਕੇ ਨੇ। ਸੋ ਇਹ ਪੂਰੀਆਂ ਸੀਟਾਂ ਦਾ ਵੇਰਵਾ ਜੇ ਹੁਣ ਤੱਕ ਸਾਨੂੰ ਹਾਸਲ ਹੋਇਆ ਹੈ। ਸੋ ਕੁੱਲ ਮਿਲਾ ਕੇ ਕਾਂਗਰਸ ਤੇ PDP ਦੀ ਸਰਕਾਰ ਬਣਦੀ ਹੋਈ ਜੰਮੂ ਕਸ਼ਮੀਰ ਦੇ ਵਿੱਚ ਨਜ਼ਰ ਆ ਰਹੀ ਹੈ।